ਆਪਾਂ ਆਏ ਹੋਏ ਆ ਜੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਪਵਿੱਤਰ ਧਰਤੀ, ਉਹਨਾਂ ਦੀ ਚਰਨ ਛੋਹ ਪ੍ਰਾਪਤ ਭੂਮੀ ਗੁਰਦੁਆਰਾ ਸ਼੍ਰੀ ਰੀਠਾ ਸਾਹਿਬ ਜੀ, ਜਿਹੜਾ ਕਿ ਪੈਂਦਾ ਜੀ ਉੱਤਰਾਖੰਡ ਦੇ ਵਿੱਚ। ਤੇ ਨਾਲ ਦੀ ਨਾਲ ਆਪਾਂ ਤੁਹਾਨੂੰ ਇਹਦਾ ਬਾਹਰੋਂ ਬਾਹਰ ਦਾ ਵਿਊ ਦਿਖਾਉਂਦੇ ਆ ਤੇ ਨਾਲ ਦੀ ਨਾਲ ਆਪਾਂ ਇਤਿਹਾਸ ਵੀ ਸਾਂਝਾ ਕਰਦੇ ਆ। ਤੇ ਇਹ ਸਾਹਮਣੇ ਆਪ ਜੀ ਨੂੰ ਨਜ਼ਰ ਆ ਰਿਹਾ ਜੀ ਗੁਰਦੁਆਰਾ ਸ਼੍ਰੀ ਰੀਠਾ ਸਾਹਿਬ ਦਾ ਦਰਬਾਰ ਸਾਹਿਬ ਆ ਜੀ। ਤੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਆਪਣੀ ਤੀਜੀ ਉਦਾਸੀ ਸਮੇਂ ਇੱਥੇ ਆਏ ਸੀਗੇ ਜੀ ਭਾਈ ਬਾਲਾ ਜੀ ਤੇ ਭਾਈ ਮਰਦਾਨਾ ਜੀ ਦੇ ਨਾਲ। ਤੇ ਇੱਥੇ ਇੱਕ ਰੀਠਾ ਸਾਹਿਬ ਦਾ ਦਰਖਤ ਆ ਜੀ, ਉਹਦੇ ਥੱਲੇ ਆ ਕੇ ਉਹ ਬਿਰਾਜਮਾਨ ਹੋਏ ਸੀਗੇ। ਤੇ ਉੱਥੇ ਇੱਕ ਢੇਰਨਾਥ ਨਾਂ ਦਾ ਸਿੱਧ ਜੋਗੀ ਬੈਠਾ ਸੀਗਾ ਤੇ ਹੋਰ ਵੀ ਜੋਗੀ ਸੀਗੇ, ਸਿੱਧ ਸੀਗੇ। ਤੇ ਗੁਰੂ ਮਹਾਰਾਜ ਜੀ ਨੇ ਉਹਨਾਂ ਨਾਲ ਪ੍ਰਮਾਤਮਾ ਦੀ ਪ੍ਰਾਪਤੀ ਦੇ ਗਿਆਨ ਦੀ ਵਿਚਾਰ ਚਰਚਾ ਕੀਤੀ। ਤੇ ਉਸ ਤੋਂ ਬਾਅਦ ਭਾਈ ਮਰਦਾਨਾ ਜੀ ਨੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਨੂੰ ਭੋਜਨ ਖਾਣ ਲਈ ਆਖਿਆ ਕਿ ਸਾਨੂੰ ਭੋਜਨ ਦੀ ਲੋੜ ਆ। ਤਾਂ ਗੁਰੂ ਮਹਾਰਾਜ ਨੇ ਉਹਨਾਂ ਨੂੰ ਕਿਹਾ ਕਿ ਸਿੱਧਾਂ ਤੋਂ ਜਾ ਕੇ ਭੋਜਨ ਮੰਗ ਲਵੋ। ਤਾਂ ਜਦੋਂ ਭਾਈ ਮਰਦਾਨਾ ਜੀ ਨੇ ਸਿੱਧਾਂ ਤੋਂ ਭੋਜਨ ਦੀ ਮੰਗ ਕੀਤੀ ਤਾਂ ਸਿੱਧਾਂ ਨੇ ਕਿਹਾ ਜੀ, ਜੇ ਤੁਹਾਡਾ ਗੁਰੂ ਸਮਰੱਥ ਹੈ ਤਾਂ ਉਹਨਾਂ ਤੋਂ ਭੋਜਨ ਨੂੰ ਉਹਨਾਂ ਨੂੰ ਕਹੋ। ਤਾਂ ਫਿਰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਉੱਥੇ ਲੱਗੇ ਰੀਠੇ ਦੇ ਦਰਖਤ ਵੱਲ ਭਾਈ ਮਰਦਾਨਾ ਜੀ ਨੂੰ ਇਸ਼ਾਰਾ ਕੀਤਾ ਸੀ, ਕਿਹਾ ਕਿ ਰੀਠੇ ਤੋੜ, ਆਪ ਵੀ ਛਕੋ ਅਤੇ ਸਿੱਧਾਂ ਨੂੰ ਵੀ ਛਕਾਓ। ਜਿਹੜੇ ਜ਼ਹਿਰ ਵਰਗੇ ਕੌੜੇ ਰੀਠੇ ਸੀਗੇ ਜੀ, ਉਹ ਸ਼ਹਿਦ ਵਰਗੇ ਮਿੱਠੇ ਰੀਠੇ ਹੋ ਗਏ, ਜਿਹੜੀ ਸਾਈਡ ਬੈਠੇ ਸੀਗੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ। ਤੇ ਸਿੱਧਾਂ ਵਾਲੀ ਸਾਈਡ ਦੇ ਰੀਠੇ ਕੌੜੇ ਹੀ ਰਹੇ ਜ਼ਹਿਰ ਵਰਗੇ। ਤੇ ਇਸ ਤੋਂ ਖਫਾ ਹੋਏ ਈਰਖਾ ਵਸ ਸਿੱਧਾਂ ਨੇ ਸ਼੍ਰੀ ਰੀਠਾ ਸਾਹਿਬ ਦੇ ਦਰਖਤ ਦੇ ਉੱਤੇ ਇੱਕ ਸੱਪ, ਆਪਣੀ ਸ਼ਕਤੀ ਨਾਲ ਸੱਪ ਛੱਡ ਦਿੱਤਾ। ਤਾਂ ਜਦੋਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੀ ਅੰਮ੍ਰਿਤਮਈ ਦ੍ਰਿਸ਼ਟੀ ਨਾਲ ਉਹ ਸੱਪ ਦੇ ਵੱਲ ਦੇਖਿਆ ਤਾਂ ਉਹ ਪੱਥਰ ਦਾ ਰੂਪ ਧਾਰਨ ਕਰ ਗਿਆ, ਤਾਂ ਉਹ ਪੱਥਰ ਬਣ ਗਿਆ। ਤੇ ਉਸ ਤੋਂ ਬਾਅਦ ਸਿੱਧ ਇਸ ਜਗ੍ਹਾ ਨੂੰ ਛੱਡ ਕੇ ਇਸ ਤੋਂ 40 ਕਿਲੋਮੀਟਰ ਲੋਹਾ ਘਾਟ ਵਿੱਚ ਜਾ ਕੇ ਜਿੰਦਾ ਹੀ ਕਹਿੰਦੇ ਧਰਤੀ ਦੇ ਵਿੱਚ ਸਮਾ ਗਏ। ਤੇ ਉੱਥੇ ਹੀ ਉਹਨਾਂ ਦੀ ਜਗ੍ਹਾ ਬਣੀ ਆ ਜੀ, ਸਮਾਧਾਂ ਬਣੀਆਂ ਨੇ। ਤੇ ਇਹ ਆ ਜੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਗੁਰਦੁਆਰਾ ਸ਼੍ਰੀ ਰੀਠਾ ਸਾਹਿਬ, ਜਿਹੜਾ ਕਿ ਪੈਂਦਾ ਜੀ ਉੱਤਰਾਖੰਡ ਦੇ ਵਿੱਚ, ਜ਼ਿਲ੍ਹਾ ਹੈਗਾ ਚੰਪਾਵਤ। ਤੇ ਸਾਹਮਣੇ ਆਪ ਜੀ ਦਰਸ਼ਨ ਕਰ ਰਹੇ ਹੋ ਜੀ ਗੁਰਦੁਆਰਾ ਸ਼੍ਰੀ ਰੀਠਾ ਸਾਹਿਬ।